ਬੇਨਤੀ ਕਰਦਾ ਵੀ ਉਹ ਆਪਣੇ ਦਾਇਰਾ ਪਿੱਛੇ।
ਮਾੜਾ ਜਿਹਾ ਪਿੱਛੇ ਹੋ ਜਾਓ, ਮਾੜਾ ਪਿੱਛੇ ਹਟ ਜਾਓ ਸਾਰੇ ਸਾਰੇ ਸ਼ਹਿਰ ਨਿਵਾਸੀ। ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਮੰਦਭਾਗੀ ਹੈ। ਚਾਹੇ ਕਿਸੇ ਦੁਕਾਨਦਾਰ ਤੇ ਹਮਲਾ ਹੁੰਦਾ, ਚਾਹੇ ਕਿਸੇ ਕਿਸਾਨ ਤੇ ਹੁੰਦਾ, ਮਜ਼ਦੂਰ ਤੇ ਹੁੰਦਾ, ਅਸੀਂ ਲੜਨ ਵਾਲੇ ਲੋਕ ਉਹਦੇ ਵਿਰੋਧ 'ਚ ਖੜਦੇ ਹਾਂ। ਪਰ ਪਰ ਇਹ ਵੀ ਨਾ ਕਹੀਏ ਜਿੰਨਾ ਕੁ ਅਸੀਂ ਸੰਘਰਸ਼ ਕਰਿਆ ਵੀ ਸਾਡੀ ਜਿੱਤ ਨਹੀਂ ਹੋਈ। ਹੋਈ ਹੈ ਤਾਂ ਮਜਬੂਰ ਹੋ ਕੇ ਜਿਹੜਾ ਐਸਐਸਪੀ ਕੁਛ ਨਹੀਂ ਸੀਗਾ ਵੀ ਮੈਂ ਉਹਨਾਂ ਨੂੰ ਫੜ ਲਾਂ ਜਾਂ ਭਾਲ ਲਾਂ, ਪਰ ਜਦੋਂ ਸ਼ਹਿਰ ਨਿਵਾਸੀਆਂ ਦਾ ਦਬਾਅ ਪਿਆ, ਜਥੇਬੰਦੀਆਂ ਦਾ, ਸਿਆਸੀ ਲੋਕਾਂ ਦਾ, ਤਾਂ ਉਹਨਾਂ ਨੂੰ ਕਿੱਥੋਂ ਵੀ ਫੜ ਕੇ ਲਿਆਉਣੇ ਤੇ ਫੜ ਕੇ ਲਿਆਂਦੇ। ਪਰ ਜਦੋਂ ਫੜਦੇ ਨੇ, ਕੋਈ ਇਹ ਨਹੀਂ ਝੂਠੀਆਂ ਝੂਠੀਆਂ ਕਹਾਣੀਆਂ ਬਣਾਉਂਦੇ ਨੇ। ਜਿਵੇਂ ਰਾਣੇ ਨੇ ਵੀ ਕਿਹਾ, ਉਹਦੇ ਵਾਲੀ ਗੋਲੀ ਕਿਸੇ ਤੇ ਨਹੀਂ ਵੱਜੀ, ਇਹਨਾਂ ਦੀ ਲੱਤ 'ਚ ਵੱਜੀ ਗੋਲੀ। ਇਹ ਸਹੀ ਗੱਲ ਦੱਸਣੀ ਚਾਹੀਦੀ ਹੈ। ਮੈਂ ਤਾਂ ਇਹ ਗੱਲ ਕਹੂੰਗਾ, ਤੁਹਾਡੀ ਜਿੱਤ ਹੈ। ਅਗਲੀਆਂ ਮੰਗਾਂ ਵਾਸਤੇ ਆਪਾਂ ਸੰਘਰਸ਼ ਲੜਾਂਗੇ, ਤੇਜ਼ ਕਰਾਂਗੇ। ਮੈਂ ਤਾਂ ਇੰਨੀ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਥੋਂ ਖੜੀ ਨਹੀਂ, ਮੈਂ ਤਾਂ ਜਾ ਕੇ ਫੇਰ ਬਹਿਣਾ।
ਦੂਜਾ ਜਿਹੜਾ ਸਵਾਲ ਮੇਨ ਉਠਾਏ ਨੇ, ਪੰਜ ਹੀ ਸਵਾਲ ਨੇ ਸਾਡੇ। ਇੱਕ ਕਹਿੰਦੇ ਜੀ ਕੱਲਾ ਹੁਣ ਫੜ ਲਏ ਤਾਂ ਤੁਸੀਂ ਹੁਣ ਸ਼ਾਂਤ ਹੋ ਜਾਓ। ਸਾਰੇ ਸ਼ਹਿਰ ਦੇ ਵਿੱਚ ਚੋਰੀਆਂ ਦੀ ਭਰਮਾਰ ਆ। ਮੋਟਰਸਾਈਕਲ ਕਿਸੇ ਦਾ ਚੱਕ ਲਿਆ, ਕਿਸੇ ਦੁਕਾਨ ਦਾ ਜਿੰਦਾ ਤੋੜ ਲਿਆ। ਕੋਈ ਸਵੇਰੇ ਜਾਂਦਾ ਆਪਣੇ ਸਬਜ਼ੀ ਮੰਡੀ ਨੂੰ, ਮਤਲਬ ਉਹਨਾਂ ਚੋਂ ਬਹੁਤ ਸਾਰੇ ਸੁਰੱਖਿਅਤ ਨਹੀਂ ਵੀ ਕਿਹਦੇ ਸਿਰ 'ਚ ਮਾਰ ਕੇ ਖੋਇਆ ਜਾ ਸਕਦਾ। ਚਕੇਰੀਆਂ ਵਾਲੀ ਸੜਕ ਤੇ ਵਗ ਜਾਓ ਸ਼ਾਮ ਨੂੰ, ਮੋਟਰਸਾਈਕਲ ਸਕੂਟਰ ਵਾਲਾ ਕਈ ਵਾਰੀ ਮਤਲਬ ਸਹੀ ਸਲਾਮਤ ਵਾਪਸ ਨਹੀਂ ਜਾ ਸਕਦਾ ਜਾਂ ਲੁੱਟ ਖੋਹ ਕਰਾ ਕੇ ਆਊ। ਇਹ ਸਵਾਲ ਨੇ ਜਿਹੜੇ ਸਵਾਲਾਂ ਦਾ ਜਵਾਬ ਅਸੀਂ ਕਿਹਾ ਵੀ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜ਼ਿੰਮੇਵਾਰ ਆ। ਹੁਣ ਮੈਂ ਬੇਨਤੀ ਕਰਦਾ, ਸਾਡੇ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਨੇ, ਲੰਮੇ ਸਮੇਂ ਤੋਂ ਸਾਡੀ ਜਥੇਬੰਦੀ ਦੇ ਵੀ ਉਹ ਆਗੂ ਨੇ, ਸੁਰੇਸ਼ ਆਨੰਦਗੜੀਆ ਜੀ, ਉਹਨਾਂ ਨੂੰ।
ਬਹੁਤ ਹੀ ਸਤਿਕਾਰਯੋਗ ਸਾਡੇ ਸਾਰੇ ਹੀ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਡੇ ਸਾਰੇ ਵਪਾਰ ਮੰਡਲ ਦੇ, ਵੱਖ-ਵੱਖ ਪਾਰਟੀਆਂ ਦੇ, ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਸਾਰੇ ਬੁਲਾਰਿਆਂ ਨੇ ਦੱਸ ਹੀ ਦਿੱਤਾ ਹੈ, ਮੇਰੀ ਤਾਂ ਇੱਕੋ ਹੀ ਬੇਨਤੀ ਹੈ, ਬੁਲਾਰਿਆਂ ਨੇ ਖੁੱਲ੍ਹ ਕੇ ਦੱਸਿਆ ਹੈ ਵੀ ਜੋ ਕੋਈ ਸ਼ਹਿਰ ਵਾਸੀ ਨੇ, ਜਿੰਨੇ ਸ਼ਹਿਰ ਦੇ ਵਿੱਚ ਲੋਕ ਰਹਿੰਦੇ ਨੇ, ਸਾਰੇ ਮਤਲਬ ਸ਼ਾਂਤੀ ਭਾਲਦੇ ਨੇ, ਸ਼ਾਂਤੀ ਪਸੰਦ ਲੋਕ ਨੇ, ਅਮਨ ਪਸੰਦ ਲੋਕ ਨੇ। ਇਹਨਾਂ ਨੂੰ ਅਮਨ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਨਾਂ ਨੂੰ ਅਮਨ ਅਮਾਨ ਨਾਲ ਜਿਉਣ ਦਿੱਤਾ ਜਾਵੇ।
ਬਿਲਕੁਲ ਇਹ ਸ- ਇਹ ਬਿਲਕੁਲ ਸਾਫ਼ ਸੁਥਰੀ ਗੱਲ ਹੈ। ਜਿਹੜਾ ਬੰਦਾ ਘਰੋਂ ਨਿਕਲਦਾ ਹੈ, ਉਹ ਇਹ ਕਹਿ ਕੇ ਨਿਕਲਦਾ ਵੀ ਸ਼ਾਮ ਨੂੰ ਘਰੇ ਵੜਾਂਗੇ ਜਾਂ ਨਾ ਵੜਾਂਗੇ, ਸੱਟਾ ਖਾ ਕੇ ਵੜਾਂਗੇ ਜਾਂ ਊਂ ਵੜਾਂਗੇ। ਸੋ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਜੇ ਕੋਈ ਅੰਦਰ ਬੈਠਾ ਹੈਗਾ, ਇਹ ਸੜਕਾਂ ਤੇ ਜੇ ਇਹ ਸਾਡੀ ਬੇਨਤੀ ਮੰਨ ਲੇ ਨਾਕੇ ਨਾਲੇ ਤਾਂ ਉਹਦਾ ਬਹੁਤ ਧੰਨਵਾਦ ਹੈ। ਅਸੀਂ ਪੂ ਜਦੋਂ ਕਹਿੰਦੇ ਗੱਲ ਇਹ ਵੀ ਸ਼ਹਿਰ ਦੇ ਵਿੱਚ ਨਾਕੇ ਲੱਗਣੇ ਚਾਹੀਦੇ ਨੇ, ਤਾਂ ਕਿ ਜਿਹੜੇ ਆਮ ਲੋਕ ਨੇ, ਆਮ ਸ਼ਹਿਰੀ ਨੇ, ਜਿਹੜੇ ਅਮਨ ਪਸੰਦ ਨੇ, ਉਹਨਾਂ ਦਾ ਕੁਛ ਨਾ ਕੁਛ ਬਚਾਅ ਹੋ ਸਕੇ। ਬਾਕੀ ਜੋ ਕਮੇਟੀ ਹੈ ਸਾਡੀ, ਜੋ ਵੀ ਕਮੇਟੀ ਹੈ, ਇੱਕ ਮੇਰੀ ਬੇਨਤੀ ਹੈ, ਵੱਖ-ਵੱਖ ਅਫਸਰਾਂ ਦੇ ਫੋਨ ਇਕੱਲੇ ਇਕੱਲੇ ਬੰਦੇ ਨੂੰ ਕਮੇਟੀ ਵਾਲੇ ਨੂੰ ਆ ਰਹੇ ਨੇ। ਮੇਰੀ ਬੇਨਤੀ ਹੈ, ਇਹ ਇੱਕ ਬੰਦੇ ਦੇ ਕਿਸੇ ਦੇ ਹਵਾਸਾ ਰੋਕਣੀ, ਇਹ ਜੋ ਵੀ ਫੈਸਲਾ ਹੋਊਗਾ ਇਹ ਇੱਕੀ ਮੈਂਬਰੀ ਕਮੇਟੀ ਦਾ ਹੀ ਹੋਊਗਾ। ਸੋ ਦੁਬਾਰੇ ਜਿੰਨੇ ਵੀ ਸਾਡੇ ਸੱਜਣ ਨੇ, ਮਿੱਤਰ ਨੇ, ਕੋਈ ਪ੍ਰਸ਼ਾਸਨ ਅਧਿਕਾਰੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜੇ ਉਹਨਾਂ ਨੇ ਕੋਈ ਮੀਟਿੰਗ ਕਰਨੀ ਹੈ, ਕੋਈ ਗੱਲਬਾਤ ਕਰਨੀ ਹੈ, ਤਾਂ ਉਹ ਇੱਕੀ ਮੈਂਬਰੀ ਕਮੇਟੀ ਨਾਲ ਹੀ ਗੱਲ ਕਰਨ। ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ।
ਥੋੜੀ ਜਿਹੀ ਬੇਨਤੀ ਆ ਵੀ ਦਾਇਰਾ ਜੇ ਥੋੜਾ ਜਿਹਾ ਖੁੱਲਾ ਕਰ ਲਓ, ਸਾਰੇ ਹੋਰ ਬੰਦੇ ਵੀ ਸ਼ਾਮਲ ਹੋ ਜਾਂਦੇ ਨੇ।
ਖੁੱਲਾ ਕਰ ਲਈਏ ਜੀ ਆਪਾਂ, ਕਈ ਬੰਦੇ ਨਾ ਵੈਸੇ ਹੀ ਬਿਲਕੁਲ ਮਾੜਾ ਜਿਹਾ ਹੋਰ ਹੋ ਜਾਓ ਮੇਰਾ ਵੀਰ ਬਣ ਕੇ ਹੋ ਜਾਓ, ਕੋਈ ਗੱਲ ਨਹੀਂ।
ਬੇਨਤੀ ਹੈ, ਨਾਰੇ ਲਾਉਣੇ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਪ੍ਰੈਸ ਵਾਲੇ ਹੋਰ ਹੋ ਜਾਓ।
ਮਾਨਸਾ ਦੇ ਨਿਕੰਮੇ ਐਸਐਸਪੀ ਨੂੰ ਚਲਦਾ ਕਰੋ, ਲੁੱਟਾਂ ਖੋਹਾਂ ਕਰਾਉਣ ਵਾਲਾ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੁਣ ਮੈਂ ਬੇਨਤੀ ਕਰੂੰ, ਸਾਡੇ ਨੌਜਵਾਨ ਆਗੂ ਨੇ ਆਰਟੀ ਐਕਟਿਵਿਸਟ ਮਾਣਕ ਗੋਇਲ ਜੀ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਮਾਣਕ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਉਣ ਲਈ। ਦੇਖੋ, ਤੁਸੀਂ ਇਹ ਚਾਚਾ ਜੀ ਤੇ ਹਮਲਾ ਹੋਇਆ ਸੀਗਾ, ਤੁਸੀਂ ਸਾਰੇ ਨਾਲ ਖੜੇ ਹੋਗੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਵੀ ਤੇ ਸਾਰੀਆਂ ਸੰਸਥਾਵਾਂ ਦਾ ਵੀ। ਤੇ ਮੇਨ ਗੱਲ ਇੱਥੇ ਮੈਂ ਇਹ ਕਰਨੀ ਚਾਹੁੰਦਾ ਵੀ ਇਹ ਹਮਲਾ ਇਕੱਲਾ ਇੱਕ ਬੰਦੇ ਤੇ ਨਹੀਂ ਹੈਗਾ, ਇੱਕ ਪਰਿਵਾਰ ਤੇ ਨਹੀਂ ਹੈਗਾ, ਇਹ ਸਾਰੇ ਸ਼ਹਿਰ ਤੇ ਹਮਲਾ ਹੈਗਾ। ਤੁਸੀਂ ਦੇਖੋ ਵੀ ਮਾਨਸਾ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਦੋਂ ਹੁੰਦੀਆਂ ਸੀ? ਕਿੱਥੇ ਆਪਾਂ ਸੁਣਦੇ ਸੀਗੇ ਗੋਲੀ ਚੱਲ ਗਈ, ਕਦੋਂ ਆਪਾਂ ਸੁਣਦੇ ਸੀਗੇ ਕਿਸੇ ਤੋਂ ਫਿਰੌਤੀ ਮੰਗ ਲਈ? ਪਰ ਹੁਣ ਇਹ ਜਿਹੜਾ ਹੈਗਾ ਰੋਜ਼ ਦਾ ਕੰਮ ਹੋ ਗਿਆ। ਰੋਜ਼ ਸੁਣਦੇ ਆ ਕਿ ਕਿਸੇ ਨੇ ਚੁੱਪ ਚਪੀਤੇ ਫਿਰੌਤੀ ਦੇਤੀ, ਕਿਤੇ ਸੁਣਦੇ ਆ ਕਿ ਕਿਸੇ ਨੂੰ ਧਮਕੀ ਆ ਗਈ, ਕਿਸੇ ਨੂੰ ਸੁਣਦੇ ਆ ਕਿ ਕਿਸੇ ਤੇ ਗੋਲੀ ਚੱਲ ਗਈ ਹੈ, ਗੋਲੀ ਚੱਲਣ ਵਾਲਾ ਕਾਂਡ ਹੋ ਗਿਆ। ਸਾਡੇ ਸ਼ਹਿਰ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਕੁਝ ਹੋਣ ਕਿਉਂ ਲੱਗ ਗਿਆ? ਕਿਸੇ ਦੀ ਹਿੰਮਤ ਕਿਵੇਂ ਪੈ ਗਈ ਕਿ ਸਾਡੇ ਮਾਨਸਾ ਦੇ ਵਿੱਚ ਇਹੋ ਜਿਹਾ ਕੁਝ ਕਰਨ ਲੱਗ ਗਏ? ਸੋ ਸਾਰੇ ਤੁਸੀਂ ਖੜੇ ਹੋ ਗਏ, ਇਹ ਜਿਹੜਾ ਜਵਾਬ ਹੈ ਨਾ, ਸਾਰਿਆਂ ਨੂੰ ਆਪਾਂ ਨੂੰ ਬਰਾਬਰ ਸਾਰਿਆਂ ਨੂੰ ਦੱਬ ਕੇ ਦੇਣਾ ਪਊਗਾ। ਇਹ ਇਕੱਲੇ ਇੱਕ ਬੰਦੇ ਦੀ ਦਿੱਕਤ ਨਹੀਂ, ਇੱਕ ਪਰਿਵਾਰ ਦੀ ਦਿੱਕਤ ਨਹੀਂ, ਸਾਰੇ ਮਾਨਸਾ ਦੀ ਦਿੱਕਤ ਹੈ। ਇੱਕ ਬੰਦੇ ਤੋਂ ਫਿਰੌਤੀ ਮੰਗੀ ਤੇ ਜਦੋਂ ਰਾਹ ਖੁੱਲ ਗਿਆ ਇੱਕ ਬੰਦੇ ਤੋਂ, ਇੱਕ ਬੰਦੇ ਤੇ ਗੋਲੀ ਚੱਲੀ, ਜਦੋਂ ਰਾਹ ਖੁੱਲ ਗਿਆ ਨਾ ਤੇ ਉਹਨਾਂ ਨੇ ਫਿਰ ਅਗਲੀ ਦੁਕਾਨ ਪੱਟ ਲੈਣੀ ਆ, ਉਸ ਤੋਂ ਬਾਅਦ ਅਗਲਾ ਵਪਾਰੀ, ਕੋਈ ਅਗਲਾ ਬੰਦਾ। ਇਹ ਇਹੀ ਕੰਮ ਜਿਹੜਾ ਹੈਗਾ ਸਾਰੇ ਸ਼ਹਿਰਾਂ ਦੇ ਵਿੱਚ ਚੱਲਿਆ ਹੋਇਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਜਦੋਂ ਵੀ ਆਪਾਂ ਇਕੱਠੇ ਹੋਇਆ ਕਰੀਏ ਤੇ ਸਾਰੇ ਆਇਆ ਕਰੋ, ਕਿਉਂਕਿ ਜਿਹੜਾ ਇਹ ਜਿਹੜਾ ਆਪਾਂ ਮਤਲਬ ਇਕੱਠੇ ਹੋ ਕੇ ਵਿਰੋਧ ਕਰਦੇ ਆ ਨਾ, ਇਹਦਾ ਅਸਰ ਪ੍ਰਸ਼ਾਸਨ ਤੇ ਵੀ ਹੁੰਦਾ ਹੈ, ਇਹਦਾ ਅਸਰ ਸਰਕਾਰ ਤੇ ਵੀ ਹੁੰਦਾ। ਹੁਣ ਮੈਨੂੰ ਸਵੇਰ ਦੇ ਪ੍ਰਸ਼ਾਸਨ ਦੇ ਫੋਨ ਆਈ ਜਾਂਦੇ ਆ, ਇੱਥੋਂ ਦੇ ਪੁਲਿਸ ਅਫਸਰਾਂ ਦੇ ਆਉਣੇ ਹੀ ਆਉਣੇ ਆ, ਚੰਡੀਗੜ੍ਹੋਂ ਆਈ ਜਾਂਦੇ ਆ, ਸਰਕਾਰ ਦੇ ਵਿੱਚੋਂ ਫੋਨ ਆਈ ਜਾਂਦੇ ਆ ਕਿ ਤੁਸੀਂ ਇਹ ਨਾ ਕਰੋ, ਇਹ ਨਾ ਕਰੋ। ਪਰ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਹੈ ਕਿ ਜਿਵੇਂ ਜਿਹੜੀ ਕਮੇਟੀ ਹੈਗੀ ਹੈ, ਜਿਵੇਂ ਕਮੇਟੀ ਫੈਸਲਾ ਕਰੂਗੀ ਅਸੀਂ ਉਵੇਂ ਹੀ ਕਰਨਾ ਹੈ। ਨਾ ਤਾਂ ਪਰਿਵਾਰ ਕਮੇਟੀ ਤੋਂ ਕਦੇ ਬਾਹਰ ਸੀਗਾ ਤੇ ਨਾ ਕਦੇ ਹੋਊਗਾ। ਦੂਜੀ ਗੱਲ ਇਹ ਕਿ ਜਦੋਂ ਸ਼ਹਿਰ ਵਾਸੀ ਆਪਾਂ ਸਾਰੇ ਇਕੱਠੇ ਹੁੰਦੇ ਆ ਤੇ ਸਾਰੇ ਸਾਰੇ ਮੈਂ ਕਹਿੰਦਾ ਵੀ ਆਪਣੇ ਨਾਲ ਲੈ ਕੇ ਆਇਆ ਕਰੋ, ਸਾਰੇ ਖੜਿਆ ਕਰੋ, ਕਿਉਂਕਿ ਅੱਜ ਇੱਕ ਬੰਦਾ ਦਿੱਕਤ ਦੇ ਵਿੱਚ, ਅੱਜ ਇੱਕ ਬੰਦੇ ਨੂੰ ਕੋਈ ਗੋਲੀ ਚੱਲੀ ਹੈ, ਫਰੋਤੀ ਮੰਗੀ ਹੈ, ਕੱਲ੍ਹ ਤੁਹਾਡੇ ਤੇ ਹੋਊਗੀ, ਅਸੀਂ ਨਾਲ ਖੜਾਂਗੇ। ਮੈਂ ਕਹਿੰਦਾ ਜੇ ਕਿਸੇ ਨੂੰ ਦਿੱਕਤ ਹੋਊਗੀ ਅਸੀਂ ਨਾਲ ਖੜਾਂਗੇ, ਸਾਡਾ ਪਰਿਵਾਰ ਖੜੂਗਾ, ਅਸੀਂ ਖੜਾਂਗੇ, ਕਮੇਟੀ ਖੜੂਗੀ, ਸਾਰੇ ਖੜਨਗੇ, ਸਾਰਾ ਮਾਨਸਾ ਖੜੂਗਾ ਤੁਹਾਡੇ ਨਾਲ। ਪਰ ਤੁਸੀਂ ਕੋਈ ਵੀ ਕਦੇ ਵੀ ਇਹਨੂੰ ਇਗਨੋਰ ਨਾ ਕਰਿਆ ਕਰੋ। ਤੇ ਦੂਜੀ ਵੱਡੀ ਗੱਲ, ਡਾਕਟਰ ਧਰਮਵੀਰ ਗਾਂਧੀ ਨਾਲ ਮੇਰੀ ਗੱਲ ਹੋਈ ਹੈ ਹੁਣੀ, ਉਹ ਮਤਲਬ ਪੰਦਰਾਂ ਕੁ ਮਿੰਟ ਪਹਿਲਾਂ ਗੱਲ ਹੋਈ ਹੈ, ਉਦੋਂ ਉਹ ਚੀਮਾ ਟੱਪ ਗਏ ਸੀ, ਮੈਨੂੰ ਲੱਗਦਾ ਪੰਦਰਾਂ ਵੀਹ ਮਿੰਟ ਵੀਹ ਪੱਚੀ ਮਿੰਟ 'ਚ ਪਹੁੰਚ ਜਾਣਗੇ। ਤੇ ਤੁਸੀਂ ਸਾਰੇ ਉਹਨਾਂ ਨੂੰ ਵੀ ਮਿਲ ਕੇ ਜ਼ਰੂਰ ਜਾਇਓ, ਕਿਉਂਕਿ ਸਪੈਸ਼ਲ ਆਪਣੇ ਸ਼ਹਿਰ ਦੇ ਉੱਤੇ ਜਿਹੜੀ ਦਿੱਕਤ ਆਈ ਉਹਦੇ ਕਰਕੇ ਉਹ ਪਟਿਆਲੇ ਤੋਂ ਚੱਲ ਕੇ ਆ ਰਹੇ ਆ। ਬਹੁਤ ਬਹੁਤ ਧੰਨਵਾਦ।
ਹੁਣ ਮੈਂ ਬੇਨਤੀ ਕਰਦਾ ਸਾਬਕਾ ਐਮਐਲਏ ਤੇ ਅਕਾਲੀ ਦਲ ਦੇ ਆਗੂ ਸੁਖਵਿੰਦਰ ਸਿੰਘ ਔਲਖੀਆ ਨੂੰ ਵੀ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ।
ਮੈਂ ਕਹਿੰਦਾ ਬੈਠਣਾ ਚਾਹੀਦਾ, ਮੇਰਾ ਖਿਆਲ ਆਪਾਂ ਬਹਿ ਜੀਏ ਜੇ ਨਾਲੇ ਖੁੱਲਾ ਹੋ ਜੂ,
ਬਹੁਤ ਹੀ ਸਤਿਕਾਰਯੋਗ ਸ਼ਹਿਰ ਵਾਸੀ,
ਪਿੱਛੇ ਹੋ ਜਾਓ ਮਾੜਾ ਜਿਹਾ, ਖੁੱਲਾ ਹੋ ਜੂ ਨਾਲੇ ਕੰਮ। ਹੋਰ ਆਓ ਜੀ ਪ੍ਰਧਾਨ ਜੀ।
ਸਾਰੇ ਪਸੰਦ ਵੀਰੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਮਕਸਦ ਲਈ ਤੁਸੀਂ ਇਕੱਠੇ ਹੋਏ ਹੋ,
ਮੈਂ ਮੇਰਾ ਪ੍ਰਧਾਨ ਦਾ ਦਿੱਕਤ ਹੋ ਬੈਠਣ ਚ
ਇਹ ਕੋਈ ਪ੍ਰਸ਼ਾਸਨ ਦੀ
ਜੇ ਬਹਾਲ ਹੋ ਤਾਂ ਵਧੀਆ ਗੱਲ। ਬੈਠੋ ਡਾਕਟਰ ਸਾਹਿਬ, ਬੈਠੋ।
ਜਾਂ ਸਰਕਾਰ ਦੀ
ਸਾਰੇ ਲੋਕਾਂ ਨੂੰ ਤੁਸੀਂ ਬਿਠਾਉਣ ਲਾਉਂਦੇ ਬੋਲੇ ਬਦਲ ਬਦਲ ਕੇ, ਆਪ ਤੋਂ ਬੈਠੇ ਨਹੀਂ ਹੁੰਦਾ।
ਪਹਿਲੀ ਨਲਾਇਕੀ ਨਹੀਂ ਹੈਗੀ।
ਬਹਿ ਜਾਓ ਜੀ, ਬਹਿ ਜਾਓ।
ਬਹਿ ਜਾਓ ਜੀ, ਜਿੱਥੇ ਬਹਿ ਸਕਦੇ ਬਹਿ ਜਾਓ, ਬਸ ਦੋ ਚਾਰ।
ਮਾਨਕ ਗੋਇਲ ਜੀ,
ਇਹ ਸਰਕਾਰ ਦੀ ਪਹਿਲੀ ਨਲਾਇਕੀ ਨਹੀਂ ਹੈਗੀ।
ਬਾਈਟ ਕਰ।
ਮੈਂ ਬਾਅਦ ਚੋਂ ਕਰਦਾ, ਬਹਿ ਜੀ।
ਇਹ ਪੰਜਾਬ ਦਾ ਇੱਕ ਨਲਾਇਕ ਮੁੱਖ ਮੰਤਰੀ,
ਆਪਾਂ ਕਰਦੇ ਥੋੜੀ ਜਿਹੀ ਕਰਦੇ। ਉਹਨੇ ਪਿੱਛੇ ਮਾੜਾ ਜਿਹਾ ਮੰਗ।
ਉਹਨੇ ਕਾਮਿਆ ਸਾਹਿਬ ਨੇ ਉਹਨੂੰ ਨੌਜਵਾਨ ਨੂੰ ਕਤਲ ਕਰਨ ਵਾਲੇ ਲੋਕ, ਤੁਸੀਂ ਹੈਰਾਨ ਹੋਵੋਗੇ, ਆਪਾਂ ਮਾਨਸਾ ਦੇ ਵਸਿੰਦੇ ਆ ਸਾਰੇ, ਉਹ ਜਵਾਹਰਕਿਆਂ ਤੋਂ ਮਾਰ ਕੇ ਗੋਲੀਆਂ ਚਲਾ ਕੇ ਇੱਧਰ ਖਾਰੇ ਵਿੱਚ ਦੀ, ਖਿਲਣ ਵਿੱਚ ਦੀ, ਬੱਪੀਆਂ ਵਿੱਚ ਦੀ, ਇਹਨਾਂ ਖਿਆਲਾਂ ਵਿੱਚ ਦੀ ਪੂਰੇ ਤਿੰਨ ਘੰਟੇ ਮਾਨਸਾ ਦੇ ਆਲੇ ਦੁਆਲੇ ਤੁਰੇ ਫਿਰੇ ਨੇ ਤਿੰਨ ਘੰਟੇ।
ਨਾ ਪੁਲਿਸ ਨੇ ਪਿੱਛਾ ਕੀਤਾ ਉਹਨਾਂ ਦਾ, ਨਾ ਕੋਈ ਕਾਰਵਾਈ ਕੀਤੀ, ਸਗੋਂ ਪੁਲਿਸ ਡਰ ਗਈ। ਮੈਂ ਹਸਪਤਾਲ 'ਚ ਆਇਆ ਪੰਦਰਾਂ ਕੁ ਮਿੰਟਾਂ ਬਾਅਦ, ਤੁਸੀਂ ਵੀ ਆਏ ਹੋਵੋਗੇ। ਆਹ ਪਰਿਵਾਰ ਖੜਾ ਹੈ, ਚਮਕੌਰ ਸਿੰਘ ਹੋਰੀ, ਬਲਕੌਰ ਸਿੰਘ ਹੋਰੀ। ਪੁਲਿਸ ਵਾਲੇ ਕਹਿੰਦੇ ਸਾਡੇ ਕਿੰਨੀਆਂ ਲੋਕ ਕਿਤੇ ਪੈ ਜਾਣ, ਹਸਪਤਾਲ 'ਚ ਅਸੀਂ ਆਪ ਦੀ ਰਾਖੀ ਕਰਦੇ ਹਾਂ, ਇਹ ਸਾਡੀ ਰਾਖੀ ਕੀ ਕਰਨਗੇ? ਸਾਡਾ ਹੀਰਾ ਨੌਜਵਾਨ, ਉਹਦਾ ਮਰਡਰ ਹੋ ਗਿਆ ਤੇ ਇਹਨਾਂ ਦੇ ਕੋਈ ਜਾਂਚ ਚੇਤੇ ਨਹੀਂ ਗੱਲ। ਆਹ ਗੱਲਾਂ ਜਿਹੜੀਆਂ ਅੱਜ ਹੋ ਰਹੀਆਂ ਨੇ, ਇਹ ਜਿਹੜੇ ਕੱਲ੍ਹ ਪਰਸੋਂ ਗੋਲੀ ਚੱਲੀ ਹੈ, ਇਹਨਾਂ ਨੇ ਕੁਝ ਨਹੀਂ ਕਰਨਾ। ਇਹ ਨਲਾਇਕ ਮੁੱਖ ਮੰਤਰੀ, ਨਲਾਇਕ ਪ੍ਰਸ਼ਾਸਨ ਸਾਡੇ ਪੰਜਾਬ ਸੂਬੇ ਦਾ ਤਾਂ ਰੱਬ ਹੀ ਰਾਖਾ ਹੈਗਾ। ਸਹੀ ਮਾਇਨੇ ਦੇ ਵਿੱਚ ਇਹ ਜਿੱਥੇ ਕਿਤੇ ਨਸ਼ੇ ਦੀ ਗੱਲ ਚੱਲਦੀ ਹੈ, ਜਿੱਥੇ ਚੋਰੀਆਂ ਡਾਕਿਆਂ ਦੀ ਗੱਲ ਚੱਲਦੀ ਹੈ, ਇਹ ਤਾਂ ਖੁੱਲ੍ਹਾ ਛੱਡ ਰੱਖਿਆ ਇਹਨਾਂ ਨੇ ਵੀ ਪੰਜਾਬ ਨੂੰ ਜੋ ਕੋਈ ਮਰਜ਼ੀ ਮਾਰੋ, ਅਸੀਂ ਤਾਂ ਆਪਦੇ ਘਰ ਭਰਨੇ ਨੇ। ਆ ਜਿਵੇਂ ਜਿਹੜਾ ਭੁੱਲਰ ਫੜਿਆ ਗਿਆ, ਭੁੱਲਰ ਦੇ ਘਰੋਂ ਕਿੰਨੇ ਪੈਸੇ ਫੜੇ ਗਏ ਨੇ, ਇੱਥੇ ਪਤਾ ਨਹੀਂ ਕਿੰਨੇ ਭੁੱਲਰ ਨੇ, ਇੱਥੇ ਪਤਾ ਨਹੀਂ ਕਿੰਨੇ ਕੁ ਹੋਰ ਬੈਠੇ ਨੇ ਜਿਨ੍ਹਾਂ ਕੋਲੇ ਪਤਾ ਨਹੀਂ ਕਿੰਨੀ ਸੰਪਤੀ ਹੈ।
ਬਾਹਲਾ ਹੀ ਮੋਹ ਕਰੀ ਜਾਂਦੇ ਹੈਗੇ।
ਸੌ ਸੌ ਏਕੜ ਦੇ ਫਾਰਮ, ਚਾਰ ਚਾਰ ਸੌ ਏਕੜ ਦੇ ਫਾਰਮ। ਲੇਕਿਨ ਕਹਿੰਦੇ ਸੀ ਉਦੋਂ, ਅਸੀਂ ਵੀ ਇਹਨਾਂ ਦੀਆਂ ਗੱਲਾਂ 'ਚ ਆ ਗਏ, ਉਦੋਂ ਕਹਿੰਦੇ ਸੀ ਕਿ ਅਸੀਂ ਤਾਂ ਜੀ ਪੰਜਾਂ ਮਿੰਟਾਂ 'ਚ ਕਿਸਾਨਾਂ ਨੂੰ ਐਮ ਐਸ ਪੀ ਦੇ ਦਾਂਗੇ, ਪੰਜਾਂ ਮਿੰਟਾਂ 'ਚ ਅਸੀਂ ਪੈਸੇ ਦਾ ਪ੍ਰਬੰਧ ਕਰ ਲਾਂਗੇ, ਅਸੀਂ ਕੋਈ ਕਰਜ਼ਾ ਨਹੀਂ ਲਵਾਂਗੇ, ਅਸੀਂ ਆਹ ਕਰਾਂਗੇ, ਇਮਾਨਦਾਰ ਸਰਕਾਰ ਹੋਊਗੀ, ਜ਼ੀਰੋ ਟੋਲਰੈਂਸ ਹੋਊਗੀ।
ਤੀਹ ਜੀ ਬਾਹਲਾ ਹੀ ਮੋਹ ਕਰੀ ਜਾਂਦੇ ਆ। ਮੈਂ ਤੀਹ ਜੀ ਬਾਹਲਾ ਹੀ ਮੋਹ ਕਰੀ ਜਾਂਦੇ।
ਲੇਕਿਨ ਅੱਜ ਸਾਰੀਆਂ ਗੱਲਾਂ ਹੱਦਾਂ ਪਾਰ ਕਰ ਗਈਆਂ। ਮੈਂ ਤਾਂ ਹੈਰਾਨ ਆ, ਲੋਕਾਂ ਕੋਲੇ ਆਪ ਵਾਲੇ ਜਿਹੜੇ ਇਹਨਾਂ ਨਾਲ ਸੰਬੰਧ ਰੱਖਦੇ ਨੇ, ਇਹਨਾਂ ਨਾਲ ਸੰਬੰਧ ਤੋੜ ਦਿਓ। ਇਹਨਾਂ ਕੋਲੇ ਕੁਝ ਨਹੀਂ ਹੈਗਾ। ਇਹਨਾਂ ਨੇ ਪੰਜਾਬ ਨੂੰ ਚਾਰ ਸਾਲਾਂ ਚ ਲੁੱਟਿਆ ਪਿੱਟਿਆ, ਉਹ ਦਿੱਲੀ ਵਾਲਿਆਂ ਨੂੰ ਸੰਭਾਲਤਾ ਪੰਜਾਬ। ਆ ਸਾਡੇ ਗੋਲੀਆਂ ਚੱਲਦੀਆਂ ਨੇ, ਇਹਨਾਂ ਦਾ ਕੋਈ ਇਸ ਗੱਲਾਂ ਨਾਲ ਸਰੋਕਾਰ ਨਹੀਂ। ਪੰਜਾਬ ਦੀ ਅਮਨ ਸ਼ਾਂਤੀ, ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਭੰਗ ਹੋ ਚੁੱਕਿਆ ਹੈ, ਬਿਲਕੁਲ ਖਤਮ ਹੋ ਚੁੱਕਿਆ ਹੈ। ਤੁਸੀਂ ਸੁਚੇਤ ਹੋਏ ਹੋ, ਤੁਹਾਡਾ ਧੰਨਵਾਦ। ਮੈਂ ਪ੍ਰਸ਼ਾਸਨ ਨੂੰ ਕਹਿਣਾ, ਇਹਨਾਂ ਲੋਕਾਂ ਦੀ ਗੱਲ ਸੁਣੋ, ਸਮਝੋ, ਵਰਨਾ ਗੱਲ ਚੱਲਣੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਇਹ ਆ ਵੀ ਪ੍ਰੈਸ ਵਾਲਿਆਂ ਨੂੰ ਵੀ ਵੀ ਇੱਕ ਪੰਜ ਮੈਂਬਰੀ ਕਮੇਟੀ ਬਣਾਈਏ, ਤੋਂ ਬਾਅਦ ਅਗਲਾ ਪ੍ਰੋਗਰਾਮ ਕੀ ਹੋਊਗਾ ਤੇ ਕਿਹੜੇ ਕਿਹੜੇ ਮੁੱਦੇ ਮੇਨ ਇਹ ਜਿਹੜੇ ਪੰਜ ਸਵਾਲ ਉਠਾਏ ਨੇ, ਇਹਨਾਂ ਬਾਰੇ ਡਿਟੇਲ 'ਚ ਇਕੱਠੀ ਪ੍ਰੈਸ ਕਾਨਫਰੰਸ ਕਰ ਦਿਆਂਗੇ। ਉਸ ਤੋਂ ਬਾਅਦ ਮੰਦਿਰ ਦੇ ਵਿੱਚ ਰੱਖੀ ਹੋਈ ਹੈ ਪ੍ਰੈਸ ਕਾਨਫਰੰਸ ਇਸ ਤੋਂ ਬਾਅਦ। ਤੇ ਦੂਜਾ ਇੱਥੇ ਸਾਡੇ ਕੋਲੇ ਚੋਰੀਆਂ ਹੋਈਆਂ ਨੇ ਕਈ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਵੀ ਪੂਰੇ ਦਾ ਪੂਰਾ ਘਰ ਦਾ ਸਮਾਨ ਲੈ ਗਏ, ਕੋਈ ਚੋਰ ਨਹੀਂ ਫੜਿਆ ਜਾ ਰਿਹਾ। ਡੇਲੀ ਮੰਨ ਲਾ ਮੋਟਰਸਾਈਕਲ ਚੱਕੇ ਜਾ ਰਹੇ ਨੇ। ਤੇ ਬੇਨਤੀ ਕਰਦੇ ਵੀ ਜ਼ਿਲ੍ਹਾ ਪ੍ਰਸ਼ਾਸਨ ਨਾਕਾਮੀ ਆ, ਇਸੇ ਕਰਕੇ ਅਸੀਂ ਕਿਹਾ ਵੀ ਭਾਈ ਇਹਨੂੰ ਮਤਲਬ ਇੱਥੋਂ ਚੱਲਦਾ ਕੀਤਾ ਜਾਵੇ। ਦੂਜਾ ਮੈਂ ਹੁਣ ਬੇਨਤੀ ਕਰਦਾ ਮਤਲਬ ਆਪਣੇ ਸਿੱਧੂ ਮੂਸੇਵਾਲੇ ਦੇ ਪਿਤਾ ਸਾਡੇ ਬਹੁਤ ਹੀ ਸਤਿਕਾਰਯੋਗ ਬਲਕੌਰ ਸਿੰਘ ਜੀ ਨੂੰ ਵੀ ਉਹ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ।
ਠੀਕ ਹੋ ਜੀ? ਹੋਰ?
ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਹੈ ਛੋਟੀ ਜਿਹੀ, ਕਿਉਂਕਿ ਮੈਂ ਤਿੰਨ ਸਾਲ ਤੋਂ ਇਸ ਬੁਰਾਈ ਦੇ ਨਾਲ ਜੂਝ ਰਿਹਾ। ਹੁਣ ਆਪਣੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਹੈ ਕਿ ਪੁਲਿਸ ਮਾਸਟਰਮਾਈਂਡ ਨਹੀਂ ਦੱਸ ਰਹੀ। ਉਹ ਬੰਦੇ ਰੋਪੜ ਤੋਂ ਚੱਲ ਕੇ ਮਾਨਸਾ ਆਏ, ਇਸ ਬੰਦੇ ਨੇ ਉਹਨਾਂ ਨੂੰ ਟਾਰਗੇਟ ਦਿੱਤਾ। ਉਹਨਾਂ ਨੂੰ ਕਿਹਨੇ ਕਿਹਾ ਵੀ ਤੁਸੀਂ ਪੌਸ਼ ਇਲਾਕੇ ਦੇ ਵਿੱਚ ਜਾ ਕੇ, ਸ਼ਹਿਰ ਦੇ ਵਿੱਚ ਜਾ ਕੇ ਫਾਇਰਿੰਗ ਕਰਕੇ ਆਓ ਤੇ ਫੇਰ ਉੱਥੋਂ ਆਪਾਂ ਖਾਸਾ ਸ਼ਿਕਾਰ ਖਾਵਾਂਗੇ? ਤਾਂ ਇਹ ਜਿਹੜਾ ਕੰਮ ਹੈ, ਇਹ ਕਿਸੇ ਦੀ ਮਿਲੀ ਭੁਗਤ ਤੋਂ ਬਿਨਾਂ, ਕਿਸੇ ਰਾਜਨੀਤਿਕ ਪ੍ਰਭਾਵ ਤੋਂ ਬਿਨਾਂ ਹੋ ਨਹੀਂ ਸਕਦਾ। ਤੁਸੀਂ ਇਹ ਗੱਲ ਸਮਝ ਲਓ। ਮੈਂ ਇਸੇ ਦੇ ਬਿਮਾਰੀ ਨਾਲ ਲੜਦਾ ਲੜਦਾ ਨੂੰ ਚਾਰ ਸਾਲ ਹੋ ਗਏ। ਮੈਨੂੰ ਸ਼ੂਟਰਾਂ ਤੋਂ ਉੱਪਰ ਤੱਕ ਨਹੀਂ ਜਾਣ ਦਿੱਤਾ ਅਜੇ ਤੱਕ ਕਿਸੇ ਵੀ ਇਨਵੈਸਟੀਗੇਸ਼ਨ ਨੇ। ਔਰ ਤੁਹਾਡੀ ਗੱਲ ਵੀ ਇੱਥੇ ਹੀ ਫਸੂਗੀ ਆ ਕੇ। ਬੰਦੇ ਫੜ ਲੈਣਗੇ। ਹੁਣ ਬੰਦਾ ਕਿਵੇਂ ਫੜਿਆ ਜਾਂਦਾ? ਜੇਲ੍ਹ 'ਚ ਬੈਠਾ ਹੈ, ਉਹਦਾ ਕੰਟੈਕਟ ਕਿਸੇ ਰਾਜਨੀਤਿਕ ਧਿਰ ਦੇ ਨਾਲ ਹੈ। ਉਹ ਬੰਦਾ ਟਾਰਗੇਟ ਦਿੰਦਾ ਹੈ, ਸ਼ਹਿਰ ਚੁਣ ਕੇ ਦਿੰਦਾ ਹੈ, ਉੱਥੋਂ।
ਪੰਜ ਲੱਖ ਰੁਪਈਆ ਮੈਂ ਮਹੀਨਾ ਇਹਨਾਂ ਨੂੰ ਦੇਊਂਗਾ, ਕਿਰਾਏ ਤੇ ਇਮਾਰਤ ਆ, ਬੰਦੇ ਕੰਮ ਤੇ ਰੱਖੇ ਹੋਏ ਨੇ, ਉਹਨਾਂ ਦੀਆਂ ਤਨਖਾਹਾਂ ਨੇ, ਤੇ ਇੰਨੀ ਤਾਂ ਆਮਦਨ ਨਹੀਂ। ਤੇ ਉਹਨੇ ਜਦੋਂ ਜ਼ਿਲ੍ਹੇ ਦੇ ਐਸਐਸਪੀ ਕੋਲੇ ਪਹੁੰਚ ਕੀਤੀ, ਜਿਹੜਾ ਐਸਐਸਪੀ ਦਾ ਦਲਾਲ ਸੀਗਾ ਪੈਸੇ ਲੈਣ ਵਾਲਾ, ਉਹਦੇ ਰਾਹੀਂ ਤਾਂ ਉਹਨੇ ਕਿਹਾ ਕਿ ਦੋ ਲੱਖ ਰੁਪਈਆ ਦੇਣਾ ਸਾਲ ਦਾ ਐਸਐਸਪੀ ਨੂੰ, ਪਹਿਲੇ ਦੇ ਐਸਐਸਪੀ ਨੂੰ ਉਸ ਬੰਦੇ ਨੇ ਦਿੱਤਾ ਤੇ ਉਹਨੂੰ ਧਮਕੀਆਂ ਆਉਣੀਆਂ ਬੰਦ ਹੋਈਆਂ। ਇਹਦੇ ਤੋਂ ਬਿਲਕੁਲ ਤੁਸੀਂ ਸਮਝ ਲਓ ਕਿ ਇਹ ਸਾਰਾ ਕੁਝ ਹੈ ਕਿੰਦੀ ਸ਼ਹਿ ਤੇ ਕਿੰਦੇ ਇਸ਼ਾਰੇ ਤੇ ਤੇ ਕਿਵੇਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਚੱਲ ਰਿਹਾ। ਪੰਜਾਬ ਦੇ ਵਿੱਚ ਇੱਥੋਂ ਦੇ ਰਾਜ ਕਰਨ ਵਾਲੀ ਪਾਰਟੀ, ਇੱਥੋਂ ਦੀ ਅਫਸਰਸ਼ਾਹੀ ਅੱਜ ਦੋਨੋਂ ਹੱਥੀਂ ਜਿਹੜਾ ਹੈਗਾ ਪੈਸਾ ਉਹ ਇਕੱਠਾ ਕਰਨ ਜਿਹੜਾ ਲੱਗੇ ਹੋਏ ਆ। ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ, ਲੋਕਾਂ ਦੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ, ਪੰਜਾਬ ਦੀਆਂ ਮੁਸ਼ਕਲਾਂ, ਉਹਨਾਂ ਦਾ ਹੱਲ ਕਰਨਾ ਤਾਂ ਦੂਰ ਦੀ ਗੱਲ, ਇਹ ਉਹਨਾਂ ਦੇ ਏਜੰਡੇ ਤੇ ਨਹੀਂ, ਸੋਚਦੇ ਵਿਚਾਰਦੇ ਤੱਕ ਨਹੀਂ ਹੈ। ਜਿੱਥੋਂ ਤੱਕ ਇਹ ਹੁੰਦਾ ਕਿ ਵੀ ਦੋਸ਼ੀ ਜਿਹੜੇ ਸੀ ਅਪਰਾਧ ਕਰਕੇ ਨਿਕਲ ਗਏ, ਉਹਨਾਂ ਦਾ ਪਤਾ।
ਪੰਜਾਬ ਸਰਕਾਰ ਹਾਏ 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 ਹਾਏ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੁਣ ਮੈਂ ਬੇ-
ਪਹਿਲਾਂ ਸਭ ਤੋਂ ਸ਼ੁਰੂ ਤੋਂ ਇੱਕ ਗੱਲ ਤੇ ਗੱਲ ਰਿਹਾ ਵੀ ਜਿਹੜੇ ਪੁਲਿਸ ਦੇ ਦਲਾਲ ਨੇ ਸਾਡੇ ਵਿੱਚ, ਉਹਨਾਂ ਤੋਂ ਬਚਿਓ। ਜੇ ਪਿੰਡ ਦੇ ਵਿੱਚ ਕੋਈ ਮੁਖਬਰ ਹੁੰਦਾ, ਪਿੰਡ ਵਾਲਿਆਂ ਨੂੰ ਪਤਾ ਹੁੰਦਾ। ਜੇ ਸ਼ਹਿਰ 'ਚ ਦਲਾਲ ਹੁੰਦਾ, ਉਹਨਾਂ ਨੂੰ ਪਤਾ ਹੁੰਦਾ। ਹੁਣ ਅਗਲੀ ਗੱਲ ਦੱਸਦਾ, ਜੇ ਅਸੀਂ ਮੁਲਾਜ਼ਮਾਂ ਤੇ ਇੱਕ ਬਰੇਟੇ ਕਾਂਡ ਹੋਇਆ ਸੀ, ਆ ਬੰਦ ਹੋ ਗਿਆ ਬਈ।
ਵੀ ਇੱਕ ਕਾਂਡ ਹੋਇਆ, ਅਸੀਂ ਪੁਲਿਸ ਨੂੰ ਸਾਰੇ, ਮੈਂ ਸੁਣਦਾ ਵੀ ਪੁਲਿਸ ਨੂੰ ਦੋਸ਼ੀ, ਪੁਲਿਸ ਸਿਪਾਹੀ ਤੋਂ ਲੈ ਕੇ ਡੀਐਸਪੀ ਦੇ ਪੱਲੇ ਬੈਂਗਣ ਨਹੀਂ ਹੈਗਾ। ਪੰਜਾਬੀ ਤੋਂ ਦੱਸਦਾ, ਕੁੜੀਆਂ ਬੈਠੀਆਂ ਨੇ, ਕੁਛ ਨਹੀਂ। ਮੈਂ ਭੈਣੋਂ ਮਾਫੀ ਮੰਗਦਾ, ਪਰ ਕਈ ਦਫਾ ਬੋਲਿਆ ਜਾਂਦਾ, ਇਹ ਉੱਪਰਲੇ ਅਧਿਕਾਰੀ ਕਰਦੇ ਨੇ। ਦੱਸੋ, ਰੋਪੜ ਤੋਂ ਇੱਥੇ ਮਾਂ ਦੇ ਫੇਰੇ ਧਰੇ ਪਏ ਸੀ ਵੀ ਇੱਥੇ ਉਹ ਕੋਈ ਵਾਰਦਾਤ ਕਰਨ ਆਇਆ ਪਿਆ ਆਇਆ ਸੀ, ਫੜ ਕੇ ਕੱਲ ਇਹ ਪਹਿਲਾਂ ਹੀ ਪਤਾ ਸੀ ਵੀ ਧਰਨਾ ਲਾਉਣਗੇ, ਅਰਥੀ ਫੂਕਣਗੇ, ਵੀ
ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ।
ਵੀ ਧਰਨਾ ਲਾਉਣਗੇ, ਅਰਥੀ ਫੂਕਣਗੇ। ਗੱਲ ਏਦਾਂ ਹੈ, ਇਹ ਸਾਰਾ ਕੁਝ ਦੇਖੋ, ਪੁਰਾਣੀਆਂ ਸਰਕਾਰਾਂ ਰਹੀਆਂ ਨੇ, ਔਲਖ ਸਾਹਿਬ ਵੀ ਰਹੇ ਨੇ ਇੱਥੇ, ਗਾਗੋਵਾਲੀ ਸਾਹਿਬ ਵੀ ਰਹੇ ਨੇ, ਖਿਆਲਾ ਸਾਹਿਬ ਵੀ ਰਹੇ ਨੇ, ਇਹੋ ਜਿਹੀ ਕਦੇ ਵਾਰਦਾਤ ਸੁਣੀ ਹੈ? ਮੇਰੇ ਕੋਲ ਵਿਦ ਪ੍ਰੂਫ ਇੱਕ ਐਮਐਲਏ ਦਾ, ਜਿਹਨੇ ਰੁਪਈਏ ਲੱਤੇ ਫਸਾਤੇ, ਹੋਰ ਫਸਾਤੇ ਗਰੀਬ ਜ਼ਿਮੀਂਦਾਰਾਂ ਦੇ ਮੁੰਡੇ। ਜਿਹੜਾ ਮੇਨ ਦੋਸ਼ੀ ਸੀ, ਜਿਹਨੂੰ ਗੈਂਗਸਟਰ ਕਹਿੰਦੇ ਆ, ਉਹ ਜਾ ਕੇ ਗੋਡੀ ਲਾਤੇ। ਸਰਕਾਰ ਨੇ ਕਿਹਾ ਵੀ ਇਹਨੂੰ ਨਹੀਂ ਪੈਣ ਦੇਣਾ, ਮੈਂ ਪਰ ਪਿੱਛੇ ਲੱਗਿਆ ਹੋਇਆ, ਕਹਿੰਦੇ ਇਹਨੂੰ ਨਹੀਂ ਪੈਣ ਦੇਣਾ। ਚਾਰ ਜ਼ਿਮੀਂਦਾਰਾਂ ਦੇ ਮੁੰਡੇ ਜਮਾ ਗਰੀਬ ਘਰ ਦੇ, ਉਹਨਾਂ ਨੂੰ ਜੇਲ੍ਹ 'ਚ ਤੁੱਕਤਾ ਉਹਨਾਂ ਨੂੰ। ਜੇ ਤੁਸੀਂ ਐਸਐਚਓ ਨੂੰ ਪੁੱਛੋ, ਹੁਣੇ ਗੱਲ ਕਰੋ ਜਸਵੀਰ ਸਿੰਘ ਨੂੰ ਵੀ ਸੱਚ ਗੱਲ ਹੈ ਕਿ ਝੂਠ ਹੈ। ਜਸਵੀਰ ਸਿੰਘ ਰਿਟਾਇਰ ਹੋ ਗਿਆ, ਬਰੇਟੇ ਥਾਣੇਦਾਰ ਸੀ, ਉਹਨੂੰ ਪੁੱਛੋ ਸੱਚ ਹੈ ਗੱਲ ਕਿ ਨਾ। ਕਿਉਂਕਿ ਐਮਐਲਏ ਨੇ ਇੱਕ ਇੱਜ਼ਤ ਦਾ ਸਵਾਲ ਬਣਾ ਲਿਆ। ਜਿਵੇਂ ਅੱਜ ਸਾਡੇ ਸਾਰੇ ਬੁਲਾਰੇ ਜਿਹਨੂੰ ਦੇਖੋ ਜਿਹਦੇ ਨਾਲ ਵਾਪਰੀ ਹੈ, ਇਹ ਬੈਠੇ ਨੇ ਬਲਕੌਰ ਸਿੰਘ ਜੀ, ਹੋਰ ਵੀ ਜਿਹਦੇ ਨਾਲ ਵਾਪਰਦੀ ਹੈ।
ਠੀਕ ਹੈ, ਕੋਈ ਨਹੀਂ,
ਮੈਂ ਬਿਲਕੁਲ
ਕਰੀ ਚੱਲੋ, ਜੇਬ 'ਚ ਚੱਲੀ ਚੱਲੂ ਇਹ।
ਚਲੋ ਮੈਂ ਮੈਂ ਬਿਲਕੁਲ ਘਬਰਾਉਂਦਾ ਨਹੀਂ ਇਸ ਗੱਲ ਨੂੰ। ਮੇਰੇ ਕੋਲ ਬਹੁਤ ਵਿਦ ਪ੍ਰੂਫ। ਮੈਨੂੰ ਕਈ ਪੱਤਰਕਾਰ ਮੇਰੇ ਵੀਰ ਕਹਿੰਦੇ ਨੇ, ਮਾਂ ਬਈ ਮੈਨੂੰ ਮੈਂ ਨਹੀਂ ਇਹ ਕੰਮ ਕਰਦਾ, ਇਹ ਤੁਹਾਨੂੰ ਅੱਜ ਦੱਸਦਾ। ਆਹ ਹੁਣ ਵੀ ਕਈ ਰਿਕਾਰਡਿੰਗਾਂ ਕਰ ਰਹੇ ਨੇ, ਆ ਸਾਡੇ ਬੰਦੇ ਪ੍ਰੈਸ ਨੇ ਤਾਂ ਕਰਨਾ ਹੀ ਹੈ, ਹੋਰ ਬੰਦੇ ਵੀ ਰਿਕਾਰਡਿੰਗਾਂ ਕਰ ਰਹੇ ਨੇ। ਮੈਂ ਇਸ ਗੱਲ ਤੋਂ ਘਬਰਾਉਂਦਾ ਨਹੀਂ। ਇੱਕ ਗੱਲ ਹੈ, ਸੱਚ ਦੀ ਗੱਲ ਹੈ, ਇਹ ਤੁਹਾਡੇ ਸਾਹਮਣੇ ਇੱਕ ਹਫ਼ਤੇ ਬਾਅਦ ਆਜੂ ਇਹ ਗੱਲ, ਇਹ ਇੱਕ ਹਫ਼ਤੇ ਬਾਅਦ ਆਜੂਗਾ। ਤੁਸੀਂ ਗੱਲ ਭੁੱਲਰ ਦੀ ਕਰਦੇ ਹੋ ਪੰਜ ਕਰੋੜ ਦੀ, ਮੈਂ ਸੌ ਕਰੋੜ 'ਚ ਇੱਕ ਬੰਦਾ ਫਸਾਉਂਦਾ ਸੀ, ਡੀਜੀਪੀ ਹੱਥ ਖੜੇ ਕਰ ਗਿਆ। ਮੇਰੇ ਕੋਲ ਵਿਦ ਪ੍ਰੂਫ ਹੈ, ਸੌ ਕਰੋੜ ਦੇ ਵਿੱਚ ਇੱਕ ਬੰਦਾ ਫਸਾਉਂਦਾ ਸੀ, ਡੀਜੀਪੀ ਕਹਿੰਦਾ ਅਸੀਂ ਪ੍ਰਾਈਵੇਟ ਬੰਦੇ ਨੂੰ ਫੜ ਨਹੀਂ ਸਕਦੇ। ਮਾਂ ਜੀ ਇੱਥੇ ਪੈਸੇ ਇਕੱਠੇ ਹੁੰਦੇ ਨੇ। ਇਹ ਮੈਂ ਤੁਹਾਨੂੰ ਦੱਸ ਰਿਹਾ। ਇਹ ਤੁਸੀਂ ਆਪਾਂ ਕਹੀਏ ਵੀ ਥਾਣੇਦਾਰ ਜ਼ਿੰਮੇਦਾਰ ਹੈ, ਜਦੋਂ ਉੱਤੇ ਪ੍ਰੈਸ਼ਰ ਹੁੰਦਾ ਥਾਣੇਦਾਰ ਸਿਪਾਹੀ ਦੇ ਕੋਈ ਬਾਤ ਦੀ ਗੱਲ ਨਹੀਂ। ਇਹ ਤਾਂ ਚਾਰ ਦਿਨਾਂ 'ਚ ਬਈ ਪਹਿਲਾਂ ਚਾਲੀ ਹਜ਼ਾਰ ਬੰਦਾ ਪੰਜਾਬ 'ਚ ਮਰਿਆ, ਦਿੱਲੀ 'ਚ ਚਾਰ ਹਜ਼ਾਰ ਮਰਿਆ, ਨਾ ਉਹਨਾਂ ਨੂੰ ਕਿਸੇ ਨੂੰ ਇਨਸਾਫ ਮਿਲਿਆ। ਜਦੋਂ ਬਾਈ ਪੁਲਿਸ ਨੂੰ ਪਾਵਰਾਂ ਦੇਤੀਆਂ, ਪੰਦਰਾਂ ਦਿਨਾਂ 'ਚ ਕਿਵੇਂ ਕੰਮ ਕਰਤਾ, ਕਿੰਨੇ ਬੇਦੋਸ਼ ਲੋਕ ਕੇ ਮਾਰੇ, ਉਹ ਤੁਹਾਡੇ ਸਾਹਮਣੇ ਹੈ। ਹੁਣ ਉਹੀ ਮੂਵਮੈਂਟ ਹੈ। ਬਾਕੀ ਮੈਂ ਭਾਈ ਜਥੇਬੰਦੀਆਂ ਦਾ, ਰੁਲਦਾ ਸਿੰਘ ਹੋਰਿਆਂ ਦਾ, ਕਿਉਂਕਿ ਇਹ ਸ਼ਹਿਰ ਦੇ ਨਾਲ ਪੂਰਾ ਸਾਥ ਦਿੰਦੇ ਨੇ ਇਹਨਾਂ ਦੀ। ਆ ਰਾਣਾ ਜੀ ਹੋਰੀ ਖੜੇ ਨੇ, ਚਲੋ ਵਪਾਰੀ ਤਾਂ ਆਈ ਆਈ ਨੇ, ਮੈਂ ਇਹਨਾਂ ਦਾ ਵੀ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ। ਰੁਲਦਾ ਸਿੰਘ ਨੂੰ ਤਾਂ ਜਿੱਥੇ ਬੁਲਾ ਲੈਣ ਵਪਾਰੀ ਉੱਥੇ ਖੜਦੇ ਨੇ। ਪਰ ਇਹ ਸੋਚਣ ਦੀ ਗੱਲ ਹੈ, ਕਿਉਂਕਿ ਅਸੀਂ ਰਾਜਨੀਤਿਕ ਲੋਕ ਹਾਂ, ਅਸੀਂ ਕਿਸੇ ਐਮ ਐਲ ਏ ਨੂੰ ਗਾਲ ਕੱਢੀਏ ਜਾਂ ਬਾਈ ਹੱਥ ਬੋਲੀਏ ਉਹ ਚੰਗਾ ਨਹੀਂ ਲੱਗਦਾ। ਪਰ ਮੇਰੇ ਕੋਲ ਬਹੁਤ ਵੱਡਾ ਸਬੂਤ ਹੈ, ਪਰ ਉਹ ਦਸ ਦਿਨ ਮੈਂ ਪੱਤਰਕਾਰਾਂ ਨੂੰ ਵੀ ਕਹਿੰਦਾ, ਪੱਤਰਕਾਰ ਕਈ ਮੈਨੂੰ ਪੁੱਛਦੇ ਨੇ, ਪਰ ਮੈਂ ਇੱਥੇ ਨਹੀਂ ਪ੍ਰੈਸ ਕਾਨਫਰੰਸ ਕਰੂੰਗਾ, ਮੈਂ ਚੰਡੀਗੜ੍ਹ ਕਰੂੰਗਾ, ਕਿਉਂਕਿ ਇਹਨਾਂ ਨੇ ਲਾਣੀ ਨਹੀਂ। ਮੇਰੇ ਕੋਲ ਐਡਾ ਸਬੂਤ ਹੈ, ਹੱਸਣ ਦੀ ਗੱਲ ਨਹੀਂ। ਕੁਲਦੀਪ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਗੱਲ ਸਹੀ ਕਹਿ ਰਿਹਾ, ਬਹੁਤ ਵੱਡਾ ਸਬੂਤ ਹੈ, ਪਰ ਮੈਂ ਉਹ ਲੜਾਈ ਆਪਣੇ ਲੈਵਲ ਤੇ ਲੜੂੰਗਾ, ਸਿਰੇ ਲਾ ਕੇ ਹਟੂੰ। ਧੰਨਵਾਦ ਤੁਹਾਡਾ।
ਪੰਜਾਬ ਦੀ ਅਮਨ ਕਾਨੂੰਨ ਦੀ ਬਹਾਲੀ ਦੇ ਲਈ ਅਤੇ ਅਠਾਈ ਅਕਤੂਬਰ ਨੂੰ ਗੈਂਗਸਟਰਾਂ ਵੱਲੋਂ ਸ਼ਰੇਆਮ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਜੋ ਵਪਾਰੀ ਦੀ ਦੁਕਾਨ ਤੇ ਜਾ ਕੇ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਦੇ ਵਿੱਚ ਸ਼ਾਮਲ ਸਾਰੀਆਂ ਸਾਡੀਆਂ ਧਾਰਮਿਕ, ਸਮਾਜਿਕ, ਵਪਾਰਕ, ਰਾਜਨੀਤਿਕ ਤੇ ਸੰਯੁਕਤ ਮੋਰਚੇ ਸਮੇਤ ਲੜਨ ਵਾਲੇ ਲੋਕਾਂ ਦਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਔਰ ਨਾਲ ਅਪੀਲ ਕਰਨੀ ਚਾਹੁੰਦਾ ਕਿ ਅੱਜ ਚਿੰਤਾ ਦਾ ਵਿਸ਼ਾ ਬਣਿਆ ਕਿ ਜਿਹੜੇ ਲੋਕ ਸਵਾਲ ਕਰਕੇ ਔਰ ਦੂਜਿਆਂ ਤੇ ਉਂਗਲ ਸੁੱਟਦੇ ਸੀ ਤੇ ਅੱਜ ਉਹਨਾਂ ਤੇ ਉਂਗਲਾਂ ਨਹੀਂ, ਅੱਜ ਉਹਨਾਂ ਤੇ ਹੱਥ ਚੁੱਕੇ ਜਾ ਰਹੇ ਆ। ਔਰ ਘਟਨਾ ਵਾਪਰੀ ਨੂੰ ਕਿੰਨੇ ਦਿਨ ਹੋ ਚੁੱਕੇ ਆ ਔਰ ਸਾਡੀ ਜਿਹੜੀ ਪੁਲਿਸ ਆ ਉਹਦੀ ਕੀ ਕਾਰਜਕਾਰੀ ਹੈ, ਔਰ ਇਹ ਗੱਲ ਸਾਹਮਣੇ ਆਈ ਹੈ ਔਰ ਉਹ ਕਾਰਜਕਾਰੀ ਵੀ ਸ਼ੱਕੀ ਹੈ। ਇਸ ਕਰਕੇ ਮੈਂ ਜ਼ਿੰਮੇਵਾਰ ਲੋਕਾਂ ਵੱਲੋਂ ਤੁਹਾਨੂੰ ਅਪੀਲ ਕਰਨੀ ਚਾਹੁੰਦਾ ਕਿ ਪੰਜਾਬ ਸੇਫ ਨਹੀਂ। ਪੰਜਾਬ ਦੇ ਅੰਦਰ ਦਿਨ ਦਿਹਾੜੇ ਵਪਾਰੀਆਂ ਤੋਂ, ਦੁਕਾਨਦਾਰਾਂ ਤੋਂ, ਉਹਨਾਂ ਤੋਂ ਫਿਰੌਤੀਆਂ ਮੰਗਣ ਦਾ ਕੰਮ ਜਿਹੜਾ ਇਹ ਔਰ ਸਿਆਸੀ ਲੋਕ ਨੇ ਜਿਹੜੇ, ਜਿਨ੍ਹਾਂ ਨੇ ਗੁੰਡੇ ਪਾਲੇ ਆ, ਜਿਹੜੇ ਗੈਂਗਸਟਰ ਨੇ, ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਅਗਲੀ ਬੇਨਤੀ ਮੈਂ ਕਰਨੀ ਚਾਹੁੰਦਾ, ਅਸੀਂ ਪੰਜਾਬ ਬਚਾਉਣਾ ਹੈ। ਪੰਜਾਬ ਬਚਾਉਣ ਦੇ ਲਈ ਕਈ ਲੋਕਾਂ ਨੂੰ ਇਹ ਭੁਲੇਖਾ ਹੈ ਕਿ ਛੋਟਾ ਜਿਹਾ ਪ੍ਰੋਗਰਾਮ ਕਰਕੇ ਇਹ ਪ੍ਰੋਗਰਾਮ ਸਮਾਪਤ ਹੋ ਜੂ। ਅਸੀਂ ਪੰਜਾਬ ਦੇ ਅੰਦਰ ਅਮਨ ਕਾਨੂੰਨ ਦੀ ਬਹਾਲੀ ਜੇਕਰ ਇਹ ਤੈਅ ਕਰਨੀ ਹੈ, ਜੇ ਕਾਨੂੰਨ ਨੂੰ ਬਣਾ ਕੇ ਰੱਖਣਾ ਹੈ, ਉਹਦੇ ਲਈ ਸਾਡੀ ਏਕਤਾ ਔਰ ਉਹਦੇ ਲਈ ਆ ਦਰੀਆਂ ਦਾ ਆਉਣਾ ਬਹੁਤ ਜ਼ਰੂਰੀ ਹੈ ਔਰ ਬਹੁਤ ਤਰ੍ਹਾਂ ਦੇ ਲੋਕ ਇਹਦੇ ਵਿੱਚ ਸ਼ਾਮਲ ਨੇ। ਮੈਂ ਸਮੇਂ ਦੀ ਜਿਹੜੀ ਹੈ ਨਜ਼ਾਕਤ ਨੂੰ ਸਮਝਦਾ ਹੋਇਆ ਔਰ ਖਾਸ ਕਰਕੇ ਆਹ ਸਾਡੀ ਪ੍ਰੈਸ ਜਿਹੜੀ ਲੋਕ ਆਵਾਜ਼ ਹੈ, ਜਿਨ੍ਹਾਂ ਨੇ ਲੋਕਾਂ ਤੱਕ ਸਾਡੀ ਆਵਾਜ਼ ਨੂੰ ਲੈ ਕੇ ਜਾਣਾ ਹੈ, ਔਰ ਜਿਸ ਦਿਨ ਦੀ ਇਹ ਘਟਨਾ ਵਾਪਰੀ ਹੈ ਉਸ ਦਿਨ ਤੋਂ ਔਰ ਵੱਡੇ ਪੱਤਰਕਾਰ ਸਾਡੇ ਸਾਰੇ ਭਰਾ ਜਿੰਨੇ ਪ੍ਰੈਸ ਵਾਲੇ ਨੇ, ਇਹਨਾਂ ਨੇ ਆਪਣੀ ਪੂਰੀ ਬਾਹ ਲਾ ਕੇ ਇਹ ਗੱਲ ਜਿਹੜੀ ਮਾਨਸਾ 'ਚ ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਗੱਲ ਤੋਰਨ ਦੇ ਵਿੱਚ ਕਾਮਯਾਬ ਹੋਏ ਆ, ਕਿਉਂਕਿ ਅਠਾਈ ਤੋਂ ਬਾਅਦ ਉਨੱਤੀ ਤਰੀਕ ਨੂੰ ਇਹ ਦਿਨ ਦਿਹਾੜੇ ਤਿੰਨ ਜਿਹੜੇ ਉਸੇ ਤਰ੍ਹਾਂ ਦੇ ਨਕਾਬਪੋਸ਼ ਜਾ ਕੇ ਇੱਕ ਸੋਨੀ ਭਗਤਾਂ ਦੀ ਦੁਕਾਨ ਤੇ ਜਾ ਕੇ ਜਿਸ ਤਰ੍ਹਾਂ ਦੀ ਲੁੱਟ ਲੁੱਟਮਾਰ ਕਰਦੇ ਆ, ਲੇਕਿਨ ਉਹਨਾਂ ਨੇ ਮਾਨਸਾ ਨੂੰ ਦੇਖ ਕੇ ਔਰ ਉੱਥੋਂ ਦੇ ਲੋਕ ਵੀ ਲਾਮਬੰਦ ਹੋਏ ਆ। ਆਓ ਆਪਾਂ ਪੰਜਾਬ ਨੂੰ ਬਚਾਉਣ ਦੇ ਲਈ, ਨਸ਼ਿਆਂ ਦੇ ਕਰਕੇ ਸਾਡੀ ਨੌਜਵਾਨੀ ਜਿਹੜੀ ਗਰਕ ਹੋ ਰਹੀ ਹੈ ਉਹਨਾਂ ਨੂੰ ਬਚਾਉਣ ਦੇ ਲਈ, ਪੰਜਾਬ ਦੇ ਭਵਿੱਖ ਨੂੰ ਬਚਾਉਣ ਦੇ ਲਈ ਆਪਾਂ ਇਕੱਠੇ ਹੋਈਏ। ਅੱਜ ਜਿਹੜੀਆਂ ਪਾਰਟੀਆਂ ਦਾ ਮਾਮਲਾ ਨਹੀਂ, ਅੱਜ ਧਰਮ ਦਾ ਮਾਮਲਾ ਨਹੀਂ, ਅੱਜ ਕੋਈ ਜਾਤੀ ਮਾਮਲਾ ਨਹੀਂ, ਅੱਜ ਇਨਸਾਨੀਅਤ ਨੂੰ ਬਚਾਉਣ ਦਾ ਮਾਮਲਾ ਹੈ, ਲੋਕਤੰਤਰ ਨੂੰ ਬਚਾਉਣ ਦਾ ਮਾਮਲਾ ਹੈ, ਅੱਜ ਅੱਜ ਪੰਜਾਬ ਨੂੰ ਬਚਾਉਣ ਦਾ ਸਵਾਲ ਹੈ। ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਅਜੇ ਮੇਰਾ ਖਿਆਲ ਹੈ ਉਹ ਆਏ ਨਹੀਂ। ਆ ਮੇਰੇ ਭਰਾਵਾਂ ਨੂੰ ਬੇਨਤੀ ਹੈ, ਅਸੀਂ ਜ਼ਰੂਰ ਬੇਨਤੀ ਕਰਾਂਗੇ, ਕਿਉਂਕਿ ਜੇ ਆਪਾਂ ਸੱਚੀ ਮੁੱਚੀ ਇਹ ਬਿੱਟੂ ਦੇ ਨਾਲ ਖੜੇ ਆ, ਮਾਣਕ ਦੇ ਪਰਿਵਾਰ ਦੇ ਨਾਲ ਖੜੇ ਆ, ਤਾਂ ਮੈਨੂੰ ਲੱਗਦਾ ਵੀ ਆ ਥੱਲੇ ਲਾਉਣੇ ਪੈਣਗੇ ਤੇ ਦਰੀਆਂ ਤੇ ਬੈਠਣਾ ਪਊ। ਪ੍ਰੋਗਰਾਮ ਹਜੇ ਹੋਰ ਚੱਲਣਾ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਓ ਆਪਾਂ ਦਰੀਆਂ ਤੇ ਬੈਠ ਕੇ ਇਹ ਪ੍ਰੋਗਰਾਮ ਜਿਹੜਾ ਅਮਨ ਅਮਾਨ ਦੇ ਨਾਲ ਔਰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਲੜਾਈ ਲੜੀਏ ਤੇ ਲੋਕਾਂ ਨੂੰ ਲਾਮਬੰਦ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਇਸ ਪੰਡਾਲ ਦੇ ਵਿੱਚ ਬੈਠੇ ਹੋਏ ਸਾਡੇ ਵਪਾਰੀ ਵਰਗ, ਸਾਡੇ ਕਿਸਾਨ ਲੀਡਰ ਤੇ ਸਾਡੇ ਦੁਕਾਨਦਾਰ ਵੀਰ ਤੇ ਮਜ਼ਦੂਰ ਵੀਰ, ਸਾਰੇ ਆਪਾਂ ਪਹਿਲਾਂ ਗੁਰੂ ਦਾ ਦਿੱਤਾ ਹੋਇਆ ਨਾਅਰਾ ਬੁਲੰਦ ਕਰੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂ ਵੀਰੋ, ਸਾਡੀਆਂ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ, ਅੱਗੇ ਵੀ ਸਰਕਾਰਾਂ ਆਉਂਦੀਆਂ ਸੀ, ਪਰ ਜਿਹੜੀ ਹੁਣ ਸਰਕਾਰ ਹੈ ਬੜੇ ਚਾਅ ਨਾਲ ਲਿਆਂਦੀ ਸੀ, ਪਰ ਉਹਨੇ ਤਾਂ ਸਾਨੂੰ ਹੋਰ ਹੀ ਕੁਛ ਦਿਖਾਤਾ ਹੈ ਕਿ ਦਿਨ ਦਿਹਾੜੇ ਅੱਜ ਅਸੀਂ ਕੱਲੀਆਂ ਬਾਜ਼ਾਰ ਦੇ ਵਿੱਚ ਔਰਤਾਂ ਵੀ ਨਹੀਂ ਆ ਸਕਦੀਆਂ ਤੇ ਸਾਡੇ ਵੀਰਾਂ ਦੇ ਵੀਰ ਵੀ ਨਹੀਂ ਆ ਸਕਦੇ, ਕਿਉਂਕਿ ਅੱਗੇ ਅਸੀਂ ਰਾਤ ਨੂੰ ਇਸ ਹਸਪਤਾਲ ਦੇ ਵਿੱਚੋਂ ਔਰ ਤੁਰ ਜਾਂਦੀ ਸੀ ਮੈਂ ਫੌਜੀ ਹਸਪਤਾਲ ਕੋਲੇ, ਉੱਥੇ ਤੁਰ ਜਾਂਦੀ ਸੀ ਰਾਤ ਨੂੰ, ਪਰ ਨਹੀਂ, ਹੁਣ ਕਿੰਨਾ ਟਾਈਮ ਮਾੜਾ, ਕਿਹਨੇ ਲਿਆਂਦਾ? ਸਾਡੀਆਂ ਸਰਕਾਰਾਂ ਨੇ, ਜਿਨ੍ਹਾਂ ਤੋਂ ਅਸੀਂ ਆਸ ਕਰਦੇ ਆਂ, ਕਿਉਂਕਿ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹ ਕਿਹਦੇ ਖਾਤਰ ਲੱਗਿਆ ਹੋਇਆ ਹੈ? ਉਹ ਲੱਗਿਆ ਜਿਹੜੇ ਸਾਡੇ ਮੁੱਖ ਮੰਤਰੀ ਬਣ ਗਏ ਉਹਨਾਂ ਦੇ ਪਰਿਵਾਰ ਦੀ ਖਾਤਰ। ਕੀ ਗੱਲ, ਜਿਹੜਾ ਇਹਨਾਂ ਨੂੰ ਤਨਖਾਹਾਂ ਜਾਂਦੀਆਂ ਨੇ ਉਹ ਕਿੱਥੋਂ ਜਾਂਦੀਆਂ ਨੇ? ਸਾਡੇ ਤੋਂ ਟੈਕਸ ਬਟੋਰਿਆ ਜਾਂਦਾ ਹੈ, ਸਾਨੂੰ ਸੁੱਤੇ ਪਿਆਂ ਨੂੰ ਟੈਕਸ ਲੱਗੀ ਜਾਂਦਾ ਹੈ। ਜਦੋਂ ਅਸੀਂ ਸੁੱਤੇ ਉੱਠ ਕੇ ਬੁਰਸ਼ ਕਰਦੇ ਹਾਂ ਨਾ, ਉੱਥੇ ਵੀ ਸਾਡੇ ਟੈਕਸ ਹੈਗਾ।
ਵੀਰੋ, ਟੈਕਸ ਤੋਂ ਤਨਖਾਹਾਂ ਲੈ ਕੇ ਰਾਖੀ ਸਾਡੀ ਕੋਈ ਨਹੀਂ ਕਰਦਾ। ਰਾਖੀ ਕਿਹਨੂੰ ਕਰਨੀ ਪਊਗੀ? ਕਿ ਇੱਕ ਸਾਡਾ ਨਾਅਰਾ ਹੈ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਤੁਹਾਨੂੰ ਆਪ ਰਾਖੀ ਕਰਨੀ ਪਊਗੀ। ਤੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵਪਾਰੀ ਵਰਗ ਨੇ, ਕਿ ਜਿੱਦੇ ਆਪਾਂ ਦਰੀਆਂ ਤੇ ਬੈਠਣ ਸਿੱਖ ਗਏ ਤੇ ਉੱਦੇ ਆਪਾਂ ਨੂੰ ਪਤਾ ਲੱਗ ਜੂ ਕਿ ਲੜਾਈਆਂ ਐ ਲੜੀ ਦੀਆਂ ਹੁੰਦੀਆਂ ਨੇ। ਜਿੰਨਾ ਚਿਰ ਆਪਾਂ ਖੜ ਕੇ ਜਿਵੇਂ ਖੇਡਾਂ ਦੀ ਤਰ੍ਹਾਂ ਮਾਹੌਲ ਬਣਾ ਲਿਆ ਵੀਰੋ, ਇਸ ਤਰ੍ਹਾਂ ਆਪਾਂ ਲੜਾਈ ਨਹੀਂ ਜਿੱਤ ਸਕਦੇ। ਲੜਾਈ ਉਦੋਂ ਜਿੱਤਾਂਗੇ ਜਦੋਂ ਸ਼ਾਂਤੀ ਮਤੇ ਨਾਲ ਆਪਾਂ ਦਰੀਆਂ ਤੇ ਬੈਠਣ ਸਿੱਖ ਗਏ। ਕਿ ਜਿਹੜੀਆਂ ਸਰਕਾਰਾਂ ਦੇ